ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਅਸੀਂ ਆਪਣੀ ਮਾਂ ਵੀ ਅਸੀਂ ਆਪਣਾ ਕਬਰ ਤੇ ਜਿਹੜੀ ਆਏ ਭਾਜੀ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਸੋ ਇਸ ਕਰਕੇ ਬਣਾਓ ਤੁਸੀਂ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਆਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਕਿੱਥੇ ਹੋਣ ਜਾ ਰਹੇ ਅੱਜ ਅੱਲਾ ਨੇ ਉਹਨਾਂ ਨੂੰ ਇਕੱਠਿਆ ਕਰ ਦਿੱਤਾ ਅੱਜ ਇਕੱਲੇ-ਇਕੱਲੇ ਰਹਿ ਨਹੀਂ ਸਕੇ ਇਕੱਲੇ-ਇਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ Heer Ranjha Laila Majnu ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮੇਰੇ ਬਾਪ ਨੇ ਮੇਰੀ ਮਾਂ ਨੂੰ ਬਿਨਾ ਬਾਕੀ ਮੈਨੂੰ ਮਾਫੀ ਦੇਉ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਨਾ ਨਿਲਾਉਂਦਾ ਸੀ ਇਦਾਂ ਇਦਾਂ ਕਰਕੇ ਸਿਰ ਮਾਰ ਕੇ ਨਿਲਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਇਦਾਂ ਸਿਰ ਮਾਰ ਕੇ ਨਿਲਾਇਆ ਉਹ 40 ਫੀਲਿੰਗ ਦਿੰਦਾ ਜਿੱਦਾਂ ਇੱਕ ਬੱਚੇ ਨੂੰ ਲੜਾਈ ਦਾ ਉਹ ਦੰੜਾ ਆਪਣੇ ਬਾਪ ਨੂੰ ਅਸੀਂ ਮੇਰੀ ਮੈਂ ਤੇ ਆਸਾਰੇ ਤੁਸੀਂ ਆਪਣੇ ਮਾਵਾ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾਵਾ-ਬਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪਲੀਸ ਆਪਣੇ ਬਾਪਾ ਦਾ ਖਿਆਲ ਰੱਖੋ ਤੁਸੀਂ ਹੌਸਲਾ ਉਹ ਕਦੀ ਮੈਨੂੰ ਕਦੀ ਉੱਚਾ ਨਹੀਂ ਵੜਾ ਬੋਲੋ ਹੌਸਲਾ ਉਹ ਮੈਨੂੰ ਉੱਚਾ ਨਹੀਂ ਵੜਾ ਬੋਲੋ ਜਿਗਰਾ ਵਾਲਾ ਬੰਦਾ ਸਭ ਤੋਂ ਵੱਧ ਜਿਗਰਾ ਆਪਣਾ ਨਾ ਪਰ ਅੱਲਾ ਵੀ ਇਸ ਚੀਜ਼ ਦੀ ਇਜ਼ਾਜ਼ਤ ਦਿੰਦਾ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪੇ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੁੱਲੂਗਾ ਉਹ ਰੁੱਲੂ ਕਾਉਂਦੀ ਤਰਗੀ ਨਹੀਂ ਹੋ ਸਕਦੀ ਕਦੀ ਜਿਹਨੇ ਆਪਣੇ ਮਾਪੇ ਨੂੰ ਜਿੱਤੇ ਆਪਣੇ ਮਾਪਿਆਂ ਦਾ ਦਿਲ ਛੰਦਾ ਨਹੀਂ ਲਗਿੱਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਐ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਠੰਡੀ ਹਵਾ ਲਈ ਆ ਉਹਨਾਂ ਦੀਆਂ ਸੀਸਾ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪ ਸ਼ਹਿਜ਼ਾਦਾ ਆ ਸ਼ਾਨਦਾਰ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ ਇਹ ਨਹੀਂ ਜਦ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਕ ਕੀਤਾ ਉਹ ਕੀਤਾ ਇਹ ਇਹਨਾਂ ਦਾ ਦਿੱਤਾ ਇੱਕ ਹੋ ਭਈ ਆ ਮਾਮਲੀ ਹੋ ਇਹਨਾਂ ਮੈਂ ਗੱਲਾਂ ਕਰਕੇ ਦਿਲਾਂ ਦੇ ਮਿੱਟੀ ਦੇ ਆਪਦੀ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਨੀਆਂ ਨਹੀਂ ਮਿਲਦੀ ਕਦੀ ਜਿੰਦਗੀ ਅਸਲ ਵਿੱਚ ਬਣਾਦੀ ਆਪਣੇ ਬਾਪ ਨੂੰ ਕਿੱਦਾਂ ਬਣਾਉਣਾ ਦੁਆਰਾਂ ਦੀ ਮਿਲਦੀ ਜ਼ਿੰਦਗੀ ਜਿੱਕਦੀ ਕਦੀ ਵੀ ਅੰਗਲੀ ਨਾ ਕਰਿਓ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਵ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਅਰੇ ਮaaf ਕਰ ਦਿਓ ਜੀ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਆਵ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਵਾਸਤੇ ਸ਼ਮਸ਼ਾਨ ਘਟੋ ਆ ਆ ਕਦੀ ਵੀ ਮਾਪੇ ਫਿਰਦਾ ਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਵੀ ਦਾਈ ਦੇਖਦੇ ਵੀ ਬਾਕੀ ਹੁਣ ਸਾਡੇ ਅਸੀਂ ਆਪੇ ਨੂੰ ਸਿਖਰਉਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪੇ ਦੀ ਗਦਰ ਕਰਉਂਦੀ ਸੀ